ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਦਿਖਾਵਾਂਗੇ ਕਾਫੀ ਕਲਰ ਵਿੱਚ, ਜਿਹਨੂੰ ਕਹਿੰਦੇ ਆਪਣਾ ਬਲੈਕ ਕਲਰ ਦੀ ਜਰਸੀ, ਉਹ ਜਰਸੀ ਤੇ ਤਿੰਨ ਦਿਖਾਵਾਂਗੇ ਐਚਐਫ ਦੀਆਂ ਵੱਡੀਆਂ ਵਹਿੜਾਂ। ਫੁੱਲ ਰਿਕਾਰਡ ਡਿਟੇਲ ਤੁਹਾਨੂੰ ਸਾਰੀ ਮਿਲ ਜੂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161 ਜੀ।
97796 21161।
ਹਾਂਜੀ।
ਪਹਿਲਾ ਨੰਬਰ ਜਿਹੜੇ ਆਪਾਂ ਵਹਿੜ ਦੇਖ ਰਹੇ ਹਾਂ ਬਾਈ ਜੀ, ਕੀ ਰਿਕਾਰਡ ਹੈ ਤੇ ਕਿਹੜਾ ਸੂਆ ਸੂਰੀ ਆ?
ਮੰਨ ਕੇ ਚਲੋ ਇਹ ਆਪਾਂ ਤਿੰਨੇ ਵਹਿੜਾਂ ਜੀ ਫਾਰਮ ਚੋਂ ਪਰਚੇਜ ਕਰੀਆਂ ਨੇ ਜੀ।
ਇੱਕੋ ਜਗ੍ਹਾ ਤੋਂ?
ਨਹੀਂ ਨਹੀਂ, ਅਲੱਗ-ਅਲੱਗ ਹੀ ਲਈਆਂ ਨੇ ਜੀ, ਤਿੰਨੇ ਹੀ ਅਲੱਗ-ਅਲੱਗ ਲਈਆਂ ਨੇ ਜੀ।
ਜੀ, ਤਿੰਨੇ ਅਲੱਗ-ਅਲੱਗ ਲਏ ਤਾਂ ਫਾਰਮਾਂ ਚੋਂ ਆਈਆਂ ਵੀਆਂ?
ਹਾਂ, ਆਈਆਂ ਫਾਰਮਾਂ ਚੋਂ ਹੋਈਆਂ ਨੇ ਜੀ।
ਜੀ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ, ਇਹਦਾ ਕੀ ਰਿਕਾਰਡ ਆ?
ਦੂਸਰਾ ਸੂਆ ਸੂ ਰਹੀ ਹੈ ਜੀ।
ਜੀ।
ਊਂ ਓਰੀਜਨਲ 6 ਦੰਦ ਆ ਜੀ, ਕੰਨੀਆਂ ਖੜੀਆਂ ਨੇ ਹਜੇ, ਜਿਹੜਾ ਮਰਜ਼ੀ ਬੰਦਾ ਪੱਟ ਕੇ ਲੈ ਜੇ ਜੀ।
ਅੱਛਾ, ਜੈਨੂਅਨ 6 ਦੰਦ, ਦੂਸਰਾ ਸੂਆ।
ਦੂਸਰਾ ਸੂਆ ਜੀ।
ਅੱਜ ਇਹਦੇ ਦਿਨ ਕਿੰਨੇ ਕੁ ਪੈਂਡਿੰਗ ਪਿਆ ਸੂਣ?
ਇਹ ਮੰਨ ਕੇ ਚਲੋ ਜੀ ਹਫਤੇ ਤੋਂ ਘੱਟ ਗਏ ਜੀ ਦਿਨ ਇਹਦੇ।
ਠੀਕ ਹੈ, ਇਹ ਮੰਨ ਕੇ ਚੱਲੀਏ ਇੱਕ ਹਫ਼ਤਾ ਸੂਣ ਚ ਬਾਕੀ ਆ।
ਬਿਲਕੁਲ ਮੰਨ ਲਓ ਜੀ, ਹਾਂ ਜੀ।
ਤੇ ਦੁੱਧ ਦਾ ਕੀ ਅੰਦਾਜ਼ਾ ਰਹੂ ਇਹਦਾ?
ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ ਜੀ 32 ਕਿਲੋ ਜੀ।
ਜੀ।
ਇਸ ਵਾਰ ਜਿਹੜੇ ਹਿਸਾਬ ਨਾਲ ਇਹਨੇ ਹਾਈਟ ਵੀ ਵਧਾਈ ਹੋਣੀ ਹੈ ਜੀ, ਵਜਨ ਵੀ ਵਧਾਇਆ ਹੋਊਗਾ।
ਜੀ।
ਤੇ ਮੰਨ ਕੇ ਚੱਲੋ ਵੀ 45 ਤਾਂ ਨਹੀਂ ਕਹਿੰਦੇ, 35 ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ।
ਪਰ ਕਹਿਣ ਦਾ ਭਾਵ ਜਿਹੜਾ ਵੀਰ ਕੇਅਰ ਵਾਲਾ ਹੋਇਆ, ਮੈਨੇਜਮੈਂਟ ਵਾਲਾ, ਉਹਨੂੰ 40 ਤੱਕ ਵੀ ਲਿਜਾ ਸਕਦਾ।
ਹਾਂਜੀ ਹਾਂ, ਵਹਿੜਾਂ ਦਾ ਵਾਰ-ਵਾਰ ਦੱਸਣ ਨੂੰ ਆਪਾਂ ਪਹਿਲਾਂ ਹੀ ਦੱਸ ਦਈਏ ਜੀ, ਤਿੰਨੇ ਵਹਿੜਾਂ ਜੀ ਫੁੱਲ ਸਾਈਜ਼ ਦੀਆਂ ਨੇ ਜੀ, ਓਵਰ ਸਾਈਜ਼ ਹੀ ਕਹਿ ਸਕਦੇ ਹਾਂ ਆਪਾਂ ਜੀ।
ਜੀ। ਜੀ, ਤੇ ਗੱਲ ਕਰੀਏ ਇਹਦੇ ਸੀਮਨ ਵਗੈਰਾ ਰਿਕਾਰਡ ਪਤਾ ਆਪਾਂ ਨੂੰ?
ਫੁੱਲ ਡਿਟੇਲ ਮਿਲੂ ਜੀ ਤਿੰਨਾਂ ਵਹਿੜਾਂ ਦੀ ਜੀ।
ਰੇਟ ਇਹਨਾਂ ਦਾ ਕੀ ਆ ਗਿਆ?
ਰੇਟ ਆਪਾਂ ਫੋਨ ਤੇ ਕਰਾਂਗੇ।
ਸੋ ਵੀਰ, ਪਹਿਲਾ ਨੰਬਰ ਜਿਹੜਾ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ, 6 ਦੰਦ, ਦੂਜਾ ਸੂਆ ਸੂਰੀ ਆ, ਰਿਕਾਰਡ ਡਿਟੇਲ ਸਾਰੀ ਇਨਫੋਰਮੇਸ਼ਨ ਵਿੱਚ ਆ ਤੇ ਵਹਿੜ ਪੂਰੀ ਵੱਡੀ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਵੀ ਕਹਿਣ ਦਾ ਭਾਵ ਆਬਵੀਅਸਲੀ ਜਿਹੜੇ ਵਹਿੜਾਂ ਇਹ ਸਟਾਰਟ ਹੋ ਗਈਆਂ ਅੱਜ ਦਿਖਾ ਰਹੇ ਆਪਾਂ।
ਢਿੱਲੋਂ ਵੀਰੇ, ਕੋਈ ਇਹ ਤੇ ਐਕਸਟਰਾ ਫੈਟ ਨਹੀਂ ਹੈਗੀ ਜੀ।
ਜੀ।
ਮੰਨ ਕੇ ਚੱਲੋ ਵੀ ਉੱਪਰੋਂ ਵੀ 2.5 ਫੁੱਟ ਦੇ ਕਰੀਬ ਚੌੜੀ ਹੋਣੀ ਹੈ ਜੀ, ਤੁਸੀਂ ਮੈਨੂੰ ਖੜੇ ਨੂੰ ਦੇਖਦੇ ਹੋਵੋਗੇ।
ਕਹਿੰਦਾ ਜੇ ਆਪਾਂ ਨਵਾ ਧਵਾ ਕੇ ਚੰਗਾ ਜੌਨਸਨ ਬੇਬੀ ਆਇਲ ਜਿਹਾ ਲਾ ਕੇ ਦੋ ਬੰਨ ਲੈਂਦੇ, ਬਾਹਲੇ ਕੱਬੇ ਨਾ ਜੇ ਵਿੱਚ ਦੱਸ ਦਿੰਦੇ ਮੁੱਲ ਭਾਵੇਂ।
ਬਿਲਕੁਲ ਜੀ। ਬਿਲਕੁਲ ਜੀ, ਜਮਾ ਐਨ ਉੱਪਰੋਂ ਸਟ੍ਰੇਟ ਜੀ, ਟੌਪ ਲਾਈਨ ਦੀ ਪੂਰੀ ਸਿੱਧੀ ਸੁੱਧੀ ਹੈ ਜੀ।
ਜੀ।
ਮੰਨ ਕੇ ਚੱਲੋ ਲੱਤਾਂ ਦਾ, ਮੰਨ ਕੇ ਚੱਲੋ ਉਹ ਸਟ੍ਰੇਟਨੈਸ ਬਹੁਤ ਸੋਹਣੀ ਹੈ ਜੀ।
ਕਹਿੰਦਾ ਬਾ ਬਾਡੀ ਬਾਡੀ ਸਟਰਕਚਰ ਵਾਲੇ ਪਾਸੇ ਤੇ ਬਰੀਡ ਵਾਲੇ ਪਾਸੇ ਕੋਈ ਇਹ ਕੰਪਰਮਾਈਜ਼ ਹੈ ਨਹੀਂ ਕਿਸੇ ਪਾਸੇ ਦਾ।
ਫੁੱਲ ਟੌਪ ਬਰੀਡ ਦੇ ਵਿੱਚ ਆਉਂਦੀ ਹੈ।
ਕੋਈ ਰੇਟ ਤਾਂ ਨਹੀਂ ਬਾਹਲੇ ਬੇਫਾਲਤੂ ਜਿਹੇ ਹੋਣਗੇ?
ਨਹੀਂ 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 ਜੀ, ਬਸ ਜਾਇਜ਼ ਰੇਟ ਹੋਣਗੇ, ਜੈਨੂਅਨ ਰੇਟ ਹੋਣਗੇ ਜੀ, ਜਿੰਨੀ ਕੁ ਚੀਜ਼ ਵਾਲੀ ਹੈਗੀ ਆ ਉਨੇ ਕੁ ਮੰਗਾਂਗੇ ਜੀ।
ਜੀ, ਕਹਿੰਦਾ ਬਾਬਾ ਇਹ ਨਹੀਂ ਗੱਲ ਵੀ ਇੱਕ ਦੋ ਵਹਿੜਾਂ ਆਪਾਂ ਵੱਡੀਆਂ ਲਿਆ ਕੇ ਵਿੱਚ ਰੇਟ ਚੱਕਦੇ 1.5 ਤੋਂ 2 ਲੱਖ ਵਾਲੇ।
ਨਹੀਂ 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 ਨਹੀਂ, ਉਹ ਰੂਲ ਨਹੀਂ ਹੈਗਾ ਜੀ।
ਵੀ ਆਂਡੇ ਖਾ ਕੇ ਸਬਰ ਕਰ ਲਈਏ ਬਹੁਤ ਆ।
ਬਿਲਕੁਲ ਜੀ, ਬਿਲਕੁਲ।
ਅੱਗੇ ਬਾਈ ਜੀ 2 ਨੰਬਰ ਵਹਿੜ ਦੇਖ ਰਹੇ ਹਾਂ ਜਿਹੜੀ ਆਪਾਂ।
2 ਨੰਬਰ ਵੈੜ ਵੀ ਦੂਸਰਾ ਸੂਆ ਸੂ ਰਹੀ ਹੈ ਜੀ।
ਜੀ।
ਤੇ ਇਹਦੇ ਵਿੱਚ ਵੀ ਬਾਡੀ weight ਵਧੀਆ ਚੰਗਾ ਹੈਗਾ ਜੀ।
ਜੀ, ਤੇ ਇੱਕ ਇੱਕ ਦਿਨ ਬਾਕੀ ਆ ਸੂਣ ਦੇ ਇਹਦੇ?
ਇਹਦੇ ਹਜੇ 10 ਦਿਨ ਬਾਕੀ ਪਏ।
ਅੱਛਾ, 10 ਦਿਨ ਅੱਜ ਇਹਦੇ ਸੂਣ ਚ ਬਾਕੀ ਆ।
ਹਾਂਜੀ ਹਾਂ।
ਤੇ ਇਹਦਾ ਰਿਕਾਰਡ ਵੀ ਸਾਰਾ ਆਪਣੇ ਕੋਲ?
ਟੋਟਲੀ ਰਿਕਾਰਡ ਮਿਲੂ ਜੀ।
ਜੀ, ਕਿਹੜਾ ਸੀਮਨ ਲੱਗਿਆ, ਕਿਹੜੇ ਦੀ ਆਪਾਂ ਡਿਟੇਲ ਸਾਰੀ ਮਿਲ ਜੂ।
ਇਹਦੇ ਆਪਾਂ ਪਲੂਣ ਦਾ 42 43 ਕਿਲੋ ਦੁੱਧ ਦਿੱਤਾ ਹੋਇਆ ਜੀ।
ਕਹਿੰਦਾ ਭਾਵੇਂ ਐਤਕੀ ਅੰਦਾਜ਼ਾ ਲਾ ਕੇ ਚੱਲੇ ਵੀ 40 ਤੋਂ
ਬਸ 40 ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ, 40 ਕਿਲੋ ਤਾਂ ਦੇਊ ਦੇਊ ਜੀ।
ਤੇ ਇੱਕ ਹਫ਼ਤੇ ਪਲੱਸ ਲੈ ਜੂਗੀ।
ਬਸ ਇੱਕ ਹਫਤਾ ਮੰਨ ਲੇ ਜੀ ਬੰਦਾ ਜੀ।
ਤੋਰੋ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੀ ਵਹਿੜ ਆਪਾਂ ਦੇਖ ਰਹੇ ਹਾਂ, ਬਾਡੀ ਸਟਰਕਚਰ ਤੇ ਬਰੀਡ ਪੂਰੀ ਕਹਿਣ ਦਾ ਭਾਵ ਆ ਜਿਹਨੂੰ ਆਪਾਂ ਕਹਿੰਦੇ ਭਾਰਤ ਦਾ ਨਕਸ਼ਾ ਇਹਦੇ ਹਵਾਨੇ ਦੇ ਨਾੜਾਂ ਤੇ ਜੇ ਇਹਦੀ ਕਟਿੰਗ ਕੁਟਿੰਗ ਜੀ ਕਰਦੀ ਹੈ ਅੱਜ ਤਾਂ ਰੇਤੇ ਨਾਲ ਦੇਖੋ ਲਿਬੜੀ ਪਈ ਹੈ ਜਮਾ, ਹਨਾ। ਆਪਾਂ ਉਹ ਮੇਕਅਪ ਜਿਹਾ ਨਹੀਂ ਕਰਿਆ ਇਹਨਾਂ ਦੇ, ਹਨਾ।
ਬਿਲਕੁਲ ਜੀ ਬਿਲਕੁਲ। ਹਾਂ ਜੀ ਹਾਂ, ਮੰਨ ਕੇ ਚਲੋ ਆਪਾਂ ਨਮਾਈਆਂ ਤਾਂ ਹੈਗੀਆਂ ਸੀ, ਉਹ ਫਾਰਮ ਚੋਂ ਖੁੱਲੀਆਂ ਹੋਣ ਕਰਕੇ ਮਸਤ ਵੱਧ ਗਈਆਂ। ਆਪਣੇ ਰੇਤਾ ਰੂਤਾ ਵਧੀਆ ਸਿੱਟਿਆ ਸੀ, ਤਾਜ਼ਾ ਸਿੱਟਿਆ ਸੀ ਜੀ।
ਸੋ ਆਹ ਦੇਖੋ ਯਾਰ ਬੈੜ, ਜਿਹੜੇ ਵੀ ਕਹਿੰਦੇ ਵੀ ਇਹਦਾ ਬੈੜ ਦਾ ਦਮ 45 ਵਾਲਾ ਰੱਖਦੀ ਆ।
45 ਕਿਲੋ ਖਰਾ ਦੁੱਧ ਦੇ ਦਿਓ ਜੀ, ਪਰ ਬੰਦਾ 40 ਮੰਨ ਕੇ ਲੈ ਕੇ ਜਾਵੇ ਜੀ ਆਪਣੇ ਕੋਲੋਂ।
ਬਾਕੀ ਜਿਉਂ-ਜਿਉਂ ਠੰਡ ਪੈਣੀ ਹੈ ਇਹਨਾਂ ਨੂੰ ਤੇ ਇਹਨਾਂ ਨੇ ਮੱਛਰ ਨਾ ਠੰਡ ਦੇ ਵਿੱਚ
ਮੌਸਮ ਹੀ ਬੇਮਿਸਾਲ ਆ ਰਿਹਾ ਜੀ ਮੂਹਰੇ, ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਇਹਨਾਂ ਵਾਲਾ ਮੌਸਮ ਹੀ ਹੈ ਜੀ ਸਾਰਾ, ਹਨਾ।
ਜੀ। ਸੋ ਵੀਰੋ ਬੈੜ ਦੇਖੋ ਯਾਰ, ਫੁੱਲ ਬਰੀਡ ਕੁਆਲਿਟੀ, ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਵੀਰ ਤੁਹਾਨੂੰ ਡਿਟੇਲ ਇਹਦੀ ਦੇ ਦੇਣਗੇ। ਤੇ ਬਾਕੀ ਜਿਵੇਂ ਬੈੜ ਆਪਾਂ ਦੇਖ ਰਹੇ ਆ, ਪਰ ਇਹਦੇ ਆਪਾਂ ਗੱਲ ਕਰੀਏ ਵੀਰ ਸੀਮਨ ਦਾ ਮਾੜਾ ਰਖਾਉਂਦਾ ਹੀ ਨਹੀਂ ਕੋਈ, ਹਨਾ।
ਬਿਲਕੁਲ ਜੀ ਬਿਲਕੁਲ, ਨਾ ਇਹ ਆਪ ਮਾੜੇ, ਇਹਦਾ ਖੁਦ ਦੱਸਦੀਆਂ ਨੇ ਜੀ, ਹਨਾ ਜੀ।
ਸੋ ਕਹਿੰਦਾ ਵਾ ਜੇ ਸਕਾਰਪੀਓ ਤੇ 20 ਲੱਖ ਬੰਦਾ ਲਾ ਲੈਂਦਾ, ਤੇਲ ਪੰਪ ਤੇ ਪਾਉਂਦਾ, ਢੋਲ 'ਚੋਂ ਨਹੀਂ ਪਾਉਂਦਾ ਬੰਦਾ।
ਬਿਲਕੁਲ ਜੀ ਬਿਲਕੁਲ ਜੀ।
ਸੋ ਉਹੀ ਗੱਲ ਇਹਨਾਂ ਦੀ ਆ, ਚੰਗੇ ਸੀਮਨ ਇਹਨਾਂ ਦੇ ਲੱਗੇ ਪਏ ਆ। ਅੱਗੇ ਆ ਗਈ ਬਾਈ ਜੀ 3 ਨੰਬਰ, ਇੱਕ ਤੋਂ ਇੱਕ ਚੜ੍ਹਦੀ ਹੋਈ ਵੈੜ ਅੱਜ ਆਪਣੇ ਕੋਲੇ
3 ਨੰਬਰ ਵਾਲੀ ਵੀ ਵੱਛੀ ਦੀ ਫੇਸ ਕੁਆਲਿਟੀ ਦਿਖਾ ਦਿਓ ਜੀ ਪਹਿਲਾਂ ਨਾ, ਬਹੁਤ ਚੰਗੀ ਹੈ ਜੀ।
ਜੀ।
ਇਹ ਵੱਛੀ ਖੀਰੀ ਸੂਪੀ ਸੀ ਜੀ ਪਲੂਣ।
ਪਹਿਲੇ ਸੂਏ
ਹਾਂ, ਹੁਣ ਇਹ ਚਾਰ ਦੰਦ ਹੋਈ ਆ ਜੀ, ਚੌਕ ਦੇ ਚੱਕਦੀ ਹੋਈ ਐ ਮੰਨ ਲਓ।
ਚਾਰ ਦੰਦ, ਦੂਜਾ ਸੂਆ ਸੂਰੀ ਆ।
ਹਾਂ ਜੀ ਹਾਂ, ਚੌਕ ਦੇ ਚੱਕਦੀ ਹੋਈ ਹੈ ਜੀ, ਹਜੇ ਊਂ ਤਾਂ ਹੈ ਤਾਂ ਦੋਂਦੀ ਹੋਈ ਹੈ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹਦਾ ਦੁੱਧ ਦਿੱਤਾ ਹੋਇਆ ਜੀ 28 ਤੋਂ 30 ਕਿਲੋ ਜੀ ਪਲੂਣ ਦਾ।
28 ਤੋਂ 30 ਕਿਲੋ।
ਹਾਂ ਜੀ ਹਾਂ,
ਕਹਿੰਦਾ ਬਾਬਾ ਐਤਕੀ 35 ਦੇ ਨੀਅਰ ਅਬਾਊਟ ਵਾਲੀ ਹੈਗੀ ਆ।
ਬਸ 30 ਤੋਂ ਪਲੱਸ ਮੰਨ ਲਈ ਜੀ ਬੰਦਾ, ਖਰਾ ਦਿਓ ਜੀ।
ਕਹਿਣ ਦਾ ਭਾਵ ਆਪਾਂ ਜੱਟ ਸੌਦਾ ਲਾ ਕੇ ਚੱਲੀਏ, ਤਿੰਨੇ ਵੈੜਾਂ ਜਿਹਦੇ ਘਰੇ ਜਾਵੜੀਆਂ 1 ਕੁਆਂਟਲ 10 ਕਿਲੋ ਡੰਗ ਦਾ ਸਿੱਟਣਗੀਆਂ,
ਕੁਆਂਟਲ ਤੋਂ ਬਾਹਰ ਦੁੱਧ ਪਾਰਨੀ ਹੈ ਜੀ।
ਦਿਨ ਦਾ 2 ਕੁਆਂਟਲ ਤੋਂ 2.5 ਦੇ ਵਿੱਚ ਵਿੱਚ ਰਹੂ ਇਹਨਾਂ ਦਾ ਜੀ।
ਬਿਲਕੁਲ ਜੀ ਬਿਲਕੁਲ ਜੀ।
ਤੇ ਰੇਟਾਂ ਦੀ ਗੱਲ ਕਰੀਏ ਫਿਰ ਰੇਟ ਜਮੀ ਉਸ ਲਾਈਨ ਦੇ।
ਰੇਟ ਜੈਨੂਅਨ ਹੋਣਗੇ ਜੀ, ਮੰਨ ਕੇ ਚੱਲੋ ਵੀ ਹੋਣਗੇ ਉਹ ਚੰਗੇ, ਕੋਈ ਬੰਦਾ ਮੈਂ ਉਹੋ ਜਿਹੇ ਬੰਦੇ ਹੀ ਫੋਨ ਲਾਉਣ ਵੀ ਜਿਹਨੇ ਚੰਗਾ ਰੇਟ ਭਰਨਾ ਜੀ।
ਸੋ ਜਾਇਜ਼ ਗੱਲ ਆ, ਜਿਵੇਂ ਚੀਜ਼ ਆ ਕੋਈ ਵੀਰ ਆ ਕੇ ਕਹਦੇ 80 90 ਵਾਲੀਆਂ ਗੱਲਾਂ ਬਾਈ ਜੀ ਨਹੀਂ ਹੈਗੀਆਂ ਜੀ।
ਹਾਂ, ਉਹ ਤਾਂ ਦੇਖੋ ਜੀ ਗੱਲ ਬਣਨੀ ਨਹੀਂ, ਹਨਾ ਜੀ, ਤੇ ਨਜਾਇਜ਼ ਆਪਾਂ ਮੰਗਣੇ ਨਹੀਂ ਪਰ।
ਜਾਇਜ਼ ਗੱਲ ਆ ਵੀ ਕਹਿਣ ਦਾ ਭਾਵ ਆ ਬਹਿੜਾ ਤੁਹਾਨੂੰ ਇਹ ਪੈਸੇ ਜਿਹਾ ਮਾਸ਼ਾਅੱਲਾ ਨੇ ਦਿਖਾਦੀਆਂ ਅੱਜ, ਜਿਹੜਾ ਦੰਦਾਂ ਦੇ ਵਿੱਚ ਤੁਸੀਂ ਬਰੀਡ ਭਾਲਦੇ ਹੋ ਤੇ ਸੀਮਨ ਰਿਕਾਰਡ ਸਾਰੇ ਮਿਲ ਜਾਣ।
ਹਾਂ, ਰੋਕ ਲਾ ਮਾੜੀ ਜੀ, ਰੋਕ। ਆ ਢਿੱਲੋਂ ਵੀਰੇ, ਮਾੜਾ ਕੈਮਰਾ ਨੇੜੇ ਤੋਂ ਲਾ ਦਿਓ। ਆਹ ਦੇਖੋ ਪਲਾਈ ਦੇਖੋ, ਕਾਗਜ਼ੀ ਹੈ ਇੱਕ ਤਰ੍ਹਾਂ ਦਾ, ਹਨਾ।
ਅੱਛਾ ਹਜੇ ਦਾ ਕਹਿਣ ਦਾ ਭਾਵ
ਉੱਚਾ ਤੋਂ ਉੱਪਰ ਦੇਖ ਕਿੰਨਾ ਗਿੱਠ ਉੱਚਾ ਲੇਵਾ।
ਜਿਵੇਂ ਇਹ ਬੈੜ ਆਪਾਂ ਦੇਖ ਰਹੇ ਹਾਂ, ਲੇਵਾ ਇੰਨਾ ਉੱਚਾ, ਮੈਂ ਕਹਿੰਦਾ 10 ਸੂਏ ਖਿੱਚ ਲਏ, ਇਹਨੇ ਸੂਏ ਲੁਕਾਊਗੀ ਇਹ
ਬਿਲਕੁਲ ਜੀ ਬਿਲਕੁਲ, ਇੱਥੋਂ ਸਟਾਰਟ ਕਰ ਚੜਾਈ ਕਰੀ ਜਾਣਾ, ਥੱਲੇ ਨੂੰ ਤਾਂ ਲੈ ਕੇ ਨਹੀਂ ਜਾਣਾ ਲੇਵਾ, ਚੜਾਈ ਹੋਈ ਜਾਣੀ ਹੈ ਜਿਉਂ ਜਿਉਂ ਤਿਆਰ ਹੋਊਗੀ ਵੀਰੇ।
ਜੀ। ਜੀ।
ਬੰਦ ਹੋ ਜੀ,
ਸੋ ਬਾਕੀ ਯਾਰ ਹਵਾਨੇ ਤੇ ਰਿੰਕਲਸ ਵਗੈਰਾ ਆਹ ਦੇਖੋ ਨਾੜਾ ਨੂੜਾ ਯਾਰ, ਜਿਹੜੇ ਕਹਿੰਦਾ ਬਰੀਡ ਤੇ ਕੰਮ ਕਰਨਾ ਆ ਤਿੰਨੇ ਲੈ ਜਾਓ ਘਰੇ
ਇੱਧਰ ਹੀ ਬੰਦ। ਨਿੱਕਾ ਨਿੱਕਾ ਕੰਨ ਆ ਜੀ, ਦੇਖੋ ਐਨ ਸਾਰਾ ਸੱਤ ਸੱਤ ਉਂਗਲਾਂ ਦੀ ਕੰਨ ਆ।
ਜੀ। ਸੋ ਆਪਾਂ ਬਹਿੜਾ ਦਿਖਾਉਂਦੇ ਹਾਂ ਤਿੰਨ ਐਚ ਐਫ ਦੀਆਂ, ਤਿੰਨੇ ਫੁੱਲ ਬਰੀਡ ਕੁਆਲਿਟੀ ਵਾਲਾ ਬਹਿੜਾ ਤੁਹਾਨੂੰ ਦਿਖਾਤੀਆਂ।
ਚੱਲ ਪੁੱਤ।
ਰੇਟ ਫੋਨ ਤੇ ਹੋਣਗੇ, ਜਿਹੋ ਜਿਹੀਆਂ ਚੀਜ਼ਾਂ ਉਹੋ ਜਿਹੇ ਰੇਟ ਹੋਣਗੇ। ਅੱਗੇ ਬਾਈ ਜੀ 4 ਨੰਬਰ ਆਪਾਂ ਦੇਖ ਰਹੇ ਹਾਂ ਜਿਹੜੀ ਜਰਸੀ।
ਇਹ ਵੱਛੀ ਮੰਨ ਕੇ ਚਲੋ ਜੀ ਹੁਣੀ ਤੋੜੇ ਹੋਣਗੇ ਇਹਨੇ, ਮੈਨੂੰ ਲੱਗਦਾ 10-15 ਦਿਨ ਹੋਇਆ ਹਜੇ ਦੰਦ ਤੋੜਿਆਂ ਨੂੰ, ਦੋਂਦੇ ਚੱਕਦੀ ਵੀ ਹੈ ਜੀ ਹਜੇ।
ਅੱਛਾ ਅੱਛਾ, ਦੋ ਦੇ ਦੰਦ ਚੱਕ ਹੀ ਰਹੀ ਆ।
ਹਾਂ, ਦੁੱਧ ਦੰਦੀ।
ਅੱਛਾ, ਰਿਕਾਰਡ ਸਾਰਾ ਹੈਗਾ ਇਹਦਾ?
ਰਿਕਾਰਡ ਇਹਦਾ ਵਧੀਆ ਮਿਲੂ ਜੀ।
ਜੀ, ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਲੂਣ ਦੇ ਦੂ ਜੀ ਮੇਰੇ ਹਿਸਾਬ ਨਾਲ 20 ਕਿਲੋ ਦੁੱਧ ਜੀ।
ਅੱਛਾ, ਲੇਵਾ ਫਿਟਨੈਸ ਜਿਹੜੇ ਵੀਰ ਨੇ ਬਰੀਡ ਤੇ।
ਹਾਂਜੀ ਹਾਂ, ਬਰੀਡ ਬਹੁਤ ਆ ਜੀ, ਕਾਫੀ ਕਲਰ ਦੇ ਵਿੱਚ ਜਰਸੀ ਹੈਗੀ, ਤੋਰੋ ਜੀ ਮੰਡੀ।
ਅੱਛਾ, ਕਾਫੀ ਕਲਰ ਚ ਜਰਸੀ, 20 ਕਿਲੋ ਦੁੱਧ ਦੋ।
ਹਾਂਜੀ ਹਾਂ, ਹਫਤਾ ਲੈ ਜੂ ਜੀ ਹਜੇ ਸੂਣ ਦੇ ਵਿੱਚ ਇਹ ਵੀ।
ਅੱਛਾ, ਕਹਿੰਦੇ ਵਾ ਸਾਰੀਆਂ ਬਹਿੜਾਂ 5 ਤੋਂ ਲੈ ਕੇ 9 ਦਿਨਾਂ ਦੇ ਵਿੱਚ ਵਿੱਚ ਸੂਣ ਦੇ ਬਾਕੀ ਆ।
ਹਾਂਜੀ ਹਾਂ ਹਾਂ
ਸੋ ਬਰੋ ਜਰਸੀ ਵੱਛੀ ਦੇਖੋ ਯਾਰ, ਦੋ ਕੁ ਦੰਦਾਂ ਚ ਕੱਢ ਰਹੀ ਆ ਹਨਾ
ਹਾਂ, ਦੋ ਕੁ ਦੇ ਦੰਦ ਕੱਢਦੀ ਹੈ ਜੀ ਹਜੇ।
ਜੀ। ਸੋ ਯਾਰ ਬੈੜ ਦੇਖੋ, ਕਿਆ ਬਾਤ ਆ
ਬਹੁਤ ਸੋਹਣੀਆਂ ਪਲਾਈਆਂ ਪਲੂਈਆਂ ਨੇ ਲੇਵੇ ਚ, ਬਹੁਤ ਖੁੱਲੂ ਜੀ ਹਜੇ।
ਜੀ। ਸੋ ਚਾਰ ਬੈੜਾਂ ਦਿਖਾ ਦੀਆਂ, ਇੱਕ ਤਾਂ ਦਿਖਾਤੀ ਜਰਸੀ ਐਂਡ ਤੇ ਆਪਾਂ, ਤੇ ਤਿੰਨ ਦਿਖਾਤੀਆਂ ਐਚਐਫ ਦੀਆਂ। 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ।